MAND NEWS PUNJAB ਦੇ ਨਾਲ ਜੁੜੇ ਹੋ ਤੁਸੀਂ ਦਰਸ਼ਕੋ। ਅੱਜ ਅਸੀਂ ਪਿੰਡ ਮਲਸੀਹਾਂ ਭਾਈਕੇ ਬੈਠੇ ਹਾਂ, ਜਿੱਥੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਭਰਵਾਂ ਚੋਣ ਜਲਸਾ ਕੀਤਾ ਜਾ ਰਿਹਾ ਤੇ ਇਸ ਨਗਰ ਦੇ ਸਰਪੰਚ ਸਤਵੰਤ ਸਿੰਘ ਜੀ ਮਲਸੀਹਾਂ ਭਾਈਕੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਕਲ ਸਿੱਧਵਾਂ ਬੇਟ ਦੀ ਜਥੇਦਾਰੀ ਹੈ, ਇਹਨਾਂ ਕੋਲੇ ਨੁਮਾਇੰਦਗੀ ਕਰ ਰਹੇ ਨੇ ਸਰਕਲ ਸਿੱਧਵਾਂ ਬੇਟ ਦੀ, ਸਾਡੇ ਨਾਲ ਉਹ ਮੌਜੂਦ ਨੇ। ਆਪਾਂ ਗੱਲਬਾਤ ਕਰਦੇ ਹਾਂ ਵੀ ਜਿਹੜਾ ਆਉਣ ਵਾਲਾ ਸਮਾਂ ਉਹ ਸ਼੍ਰੋਮਣੀ ਅਕਾਲੀ ਦਲ ਵਾਸਤੇ ਕਿਹੋ ਜਿਹਾ ਰਹੂਗਾ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਪਿੰਡਾਂ ਦੇ ਵਿੱਚ ਕਿਵੇਂ ਹੁੰਗਾਰਾ ਮਿਲ ਰਿਹਾ, ਕਿਉਂਕਿ ਸਰਪੰਚ ਸਾਹਿਬ ਸਰਕਲ ਪ੍ਰਧਾਨ ਹੋਣ ਦੇ ਨਾਤੇ ਆਪਣੇ ਉਮੀਦਵਾਰਾਂ ਦੇ ਨਾਲ ਪਿੰਡਾਂ 'ਚ ਜਾਂਦੇ ਨੇ, ਚੋਣ ਜਲਸੇ ਕਰਦੇ ਨੇ, ਮੀਟਿੰਗਾਂ ਕਰਦੇ ਨੇ ਤੇ ਉਹਨਾਂ ਤੋਂ ਪੁੱਛਦੇ ਹਾਂ ਵੀ ਪਿੰਡਾਂ ਦੇ ਵਿੱਚ ਲੋਕ ਉਹਨਾਂ ਨੂੰ ਕਿਹੋ ਜਿਹਾ ਪਿਆਰ ਦੇ ਰਹੇ ਨੇ। ਸਭ ਤੋਂ ਪਹਿਲਾਂ ਸਰਪੰਚ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਆ ਜੀ।
ਸਭ ਤੋਂ ਪਹਿਲਾਂ ਤਾਂ ਮੈਂ MAND NEWS PUNJAB channel ਦਾ ਧੰਨਵਾਦ ਕਰਦਾ ਤੇ ਸਾਰੇ ਸਰੋਤਿਆਂ ਅਤੇ ਦਰਸ਼ਕਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਸਾਨੂੰ ਸ਼੍ਰੋਮਣੀ ਅਕਾਲੀ ਦਲ ਦੀ ਜੋ ਆਵਾਜ਼ ਆ ਦਰਸ਼ਕਾਂ ਤੱਕ ਪਹੁੰਚਾਉਣ ਦਾ ਬਹੁਤ ਵਧੀਆ ਸੁਨਹਿਰੀ ਮੌਕਾ ਦਿੱਤਾ। ਸੋ ਇਹ ਜੋ ਬਹੁਤ ਵਧੀਆ ਸੋਸ਼ਲ ਮੀਡੀਆ ਵਾਲਿਆਂ ਨੇ ਪ੍ਰੋਗਰਾਮ ਚਲਾਇਆ, ਇਹਦੇ ਨਾਲ ਹਰ ਇੱਕ ਬੰਦਾ ਆਪਦੇ ਦਿਲ ਦੀ ਗੱਲ, ਆਪਦੀ ਪਾਰਟੀ ਦੀ ਆਵਾਜ਼, ਆਪਦੀ ਪਾਰਟੀ ਦੀਆਂ ਜੋ ਸਕੀਮਾਂ ਉਹ ਲੋਕਾਂ ਦੇ ਸਾਹਮਣੇ ਰੱਖਦਾ ਅਤੇ ਬਹੁਤ ਵਧੀਆ ਮੰਚ ਆ। ਮੈਂ ਫਿਰ ਦੁਬਾਰਾ MAND NEWS PUNJAB ਦਾ ਤਹਿ ਦਿਲੋਂ ਧੰਨਵਾਦ ਕਰਦਾ।
ਸਰਪੰਚ ਸਾਹਿਬ, ਤੁਸੀਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਦੇ ਮੱਦੇਨਜ਼ਰ ਪਿੰਡਾਂ ਦੇ ਵਿੱਚ ਜਾ ਰਹੇ ਹੋ ਆਪਣੇ ਉਮੀਦਵਾਰਾਂ ਦੇ ਨਾਲ। ਸ਼੍ਰੋਮਣੀ ਅਕਾਲੀ ਦਲ ਤੇ ਕਾਫੀ ਸੰਕਟ ਆਇਆ, ਕਾਫੀ ਉਤਰਾਅ ਚੜ੍ਹਾਅ ਸ਼੍ਰੋਮਣੀ ਅਕਾਲੀ ਦਲ ਦੇ ਲਈ ਆਏ। ਹੁਣ ਪਿੰਡਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਕੀ ਪੋਜੀਸ਼ਨ ਆ? ਜਦੋਂ ਪਿੰਡਾਂ 'ਚ ਜਾਂਦੇ ਹੋ, ਲੋਕ ਤੁਹਾਨੂੰ ਕਿਹੋ ਜਿਹਾ ਪਿਆਰ ਦੇ ਰਹੇ ਨੇ?
ਇਸ ਵਾਰ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਭਰਵਾਂ ਉਤਸ਼ਾਹ ਮਿਲ ਰਿਹਾ। ਹਰੇਕ ਪਿੰਡਾਂ 'ਚ ਅਸੀਂ ਜਿੱਥੇ ਵੀ ਜਾਂਦੇ ਹਾਂ, ਜਿਵੇਂ ਪਿਛਲੇ ਸਮੇਂ 'ਚ, ਕਿਉਂਕਿ ਪਹਿਲਾਂ ਸਰਕਾਰ 10 ਸਾਲ ਰਹੀ, ਰਿਪੀਟ ਕੀਤੀ ਆ, ਲੋਕਾਂ ਦਾ ਐਟੋਮੈਟਿਕਲੀ ਥੋੜ੍ਹਾ ਬਹੁਤਾ ਵਿਰੋਧ ਹੋ ਜਾਂਦਾ। ਕਈ ਗੱਲਾਂ ਆਪਾਂ ਇਹ ਨਹੀਂ ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਵੀ ਗਲਤ ਹੋਈਆਂ, ਜਦੋਂ ਕੋਈ ਕੰਮ ਕਰਦਾ ਉਹ ਤੋਂ ਇੱਕ ਅੱਧੀ ਗਲਤੀ ਹੋ ਜਾਂਦੀ ਹੁੰਦੀ ਹੈ, ਪਰ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਬਹੁਤ ਵੱਡੇ ਵੱਡੇ ਕੀਤੇ ਸੀ, ਬਹੁਤ ਵਧੀਆ ਸਕੀਮਾਂ ਪੰਜਾਬ ਲਈ ਲਿਆਂਦੀਆਂ ਸੀ। ਅੱਜ ਲੋਕ ਜਦੋਂ ਉਹ ਤੋਂ ਬਾਅਦ ਕਾਂਗਰਸ ਦੀ ਸਰਕਾਰ ਹੰਢਾ ਲਈ, ਫਿਰ ਇਹ ਲੋਕਾਂ ਨੇ ਸੋਚਿਆ, ਇੱਕ ਦਿਲ 'ਚ ਸੀਗਾ ਚਾਅ ਵੀ ਜੇ ਨਵੀਂ ਸਰਕਾਰ ਉਹ ਪਤਾ ਨਹੀਂ ਕੀ ਪੰਜਾਬ ਲਈ ਕਰ ਦੂਗੀ, ਪਰ ਹੋਇਆ ਡੱਕਾ ਵੀ ਨਹੀਂ, ਇੱਕ ਇੱਟ ਵੀ ਨਹੀਂ ਲੱਗੀ ਪੰਜਾਬ 'ਚ।
ਇਸ ਗੱਲ ਨੂੰ ਦੇਖਦੇ ਹੋਏ ਹੁਣ ਫਿਰ ਲੋਕਾਂ ਦਾ ਇਹੀ ਹੈ ਵੀ ਜੋ ਕੰਮ ਪੰਜਾਬ ਲਈ ਜੋ ਸੋਚ ਸਕਦੇ ਆ, ਜੋ ਕੰਮ ਕਰ ਸਕਦੀ ਆ, ਉਹ ਸ਼੍ਰੋਮਣੀ ਅਕਾਲੀ ਦਲ ਹੀ ਹੈ। ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਤੁਸੀਂ ਇਹ ਦੇਖਿਓ, ਕਿਉਂਕਿ ਤਰਨ ਤਾਰਨ ਸੀਟ ਨੇ ਇਹ ਸਾਬਤ ਕਰਤਾ ਕਿ ਸ਼੍ਰੋਮਣੀ ਅਕਾਲੀ ਦਲ ਆ ਗਿਆ, 2027 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨੀ ਆ। ਅਤੇ ਪਿੰਡਾਂ 'ਚ ਲੋਕ ਸਾਨੂੰ ਇੰਨਾ ਵਧੀਆ ਰਿਸਪੌਂਸ ਦੇ ਰਹੇ ਆ, ਜਿਵੇਂ ਉਦੋਂ ਪਹਿਲਾਂ ਭਗਵੰਤ ਮਾਨ ਦੀ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਇਹਨਾਂ ਦੀ ਹਵਾ ਚੱਲੀ ਸੀ। ਮੈਂ ਤੁਹਾਨੂੰ ਇਹ ਗੱਲ ਦਾਅਵੇ ਨਾਲ ਕਹਿਣਾ ਕਿ 2027 'ਚ ਸ਼੍ਰੋਮਣੀ ਅਕਾਲੀ ਦਲ ਦੀ ਹਨੇਰੀ ਚੱਲੂਗੀ। 100 ਤੋਂ ਪਲੱਸ ਸੀਟਾਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਫਿਰ ਸੱਤਾ 'ਚ ਆਊਗਾ।
ਇਹ ਗੱਲ ਤਾਂ ਤੁਹਾਡੀ ਠੀਕ ਆ ਵੀ ਅਸੀਂ ਵੀ ਪਿੰਡਾਂ ਦੇ ਵਿੱਚ ਜਾਂਦੇ ਹਾਂ, ਲੋਕ ਬਹੁਤ ਸਾਰੀਆਂ ਉਹ ਸਕੀਮਾਂ ਨੂੰ ਚੇਤੇ ਕਰਦੇ ਨੇ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਨੇ ਆਮ ਜਨਤਾ ਦੇ ਵਾਸਤੇ ਚਲਾਈਆਂ ਸੀ। ਕਈ ਵਾਰੀ ਸੱਥਾਂ ਦੇ ਵਿੱਚ ਜ਼ਿਕਰ ਹੁੰਦਾ ਵੀ ਜਿਹੜੀ ਇੱਕ ਤਾਂ 2 ਰੁਪਈਏ ਕਿੱਲੋ ਕਣਕ ਲੋਕਾਂ ਨੂੰ ਮਿਲਦੀ ਹੁੰਦੀ ਸੀ, ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕੀਤੀ ਸੀ ਲੋਕਾਂ ਨੂੰ 2 ਰੁਪਈਏ ਕਿੱਲੋ ਕਣਕ, ਉਹਦੇ ਨਾਲ ਕੁਝ ਦਾਲਾਂ ਵਗੈਰਾ ਵੀ ਆਉਂਦੀਆਂ ਸੀ ਜਿਹੜੀਆਂ ਬਹੁਤ ਘੱਟ ਰੇਟਾਂ 'ਤੇ ਆਮ ਜਨਤਾ ਨੂੰ, ਗਰੀਬ ਜਨਤਾ ਨੂੰ ਦਿੱਤੀਆਂ ਜਾਂਦੀਆਂ ਸੀ। ਪਰ ਪਿਛਲੇ 4 4.5 ਸਾਲ ਇਹ ਹੋ ਗਏ ਜਾਂ 5 ਸਾਲ ਦੂਜੀ ਸਰਕਾਰ ਹੈਗੀ ਕਾਂਗਰਸ ਦੀ, ਉਦੋਂ ਤੋਂ ਹੀ ਉਹ ਚੀਜ਼ਾਂ ਬੰਦ ਨੇ ਅਤੇ ਲੋਕ ਉਹਨਾਂ ਚੀਜ਼ਾਂ ਨੂੰ ਚੇਤੇ ਕਰਕੇ ਹੁਣ ਇਹ ਤਾਂ ਆਮ ਹੀ ਗੱਲਾਂ ਕਰ ਰਹੇ ਨੇ ਵੀ ਜੇ ਸ਼੍ਰੋਮਣੀ ਅਕਾਲੀ ਦਲ ਸੱਤਾ 'ਚ ਆਉਂਦਾ ਤਾਂ ਲੋਕਾਂ ਨੂੰ ਬੜੀ ਆਸ ਹੁੰਦੀ ਆ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਗਰੀਬਾਂ ਦੀ ਭਲਾਈ ਲਈ ਜਿਹੜੇ ਪਹਿਲਾਂ ਕੰਮ ਉਹਨਾਂ ਨੇ ਸ਼ੁਰੂ ਕੀਤੇ ਸੀ ਉਹ ਦੁਬਾਰਾ ਵੀ ਜਨਤਾ ਨੂੰ ਸਹੂਲਤਾਂ ਦੇਣਗੇ। ਕੀ ਤੁਹਾਨੂੰ ਲੱਗਦਾ ਵੀ ਜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਆ ਤਾਂ ਇਹਨਾਂ ਸਰਕਾਰਾਂ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਬੰਦ ਕੀਤੀਆਂ ਸਹੂਲਤਾਂ ਸਰਕਾਰ ਦੁਬਾਰਾ ਚਲਾਊਗੀ?
ਮੈਂ ਆਪ ਜੀ ਦੇ ਮਾਧਿਅਮ ਰਾਹੀਂ ਸਾਰੇ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਜੋ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਨੇ ਇਹ ਇੱਕ ਹਿਸਟਰੀ ਆ, ਉਹਨਾਂ ਨੇ ਜੋ ਵੀ ਕਿਹਾ ਉਹਨਾਂ ਨੇ ਕੀਤਾ, ਉਸ ਤੋਂ ਵੀ ਵੱਧ ਕੀਤਾ। ਤੁਹਾਨੂੰ ਯਾਦ ਹੋਊਗਾ ਜਦੋਂ ਪਹਿਲੀ ਵਾਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਐਲਾਨ ਕੀਤਾ ਸੀ ਕਿ ਮੈਂ ਗਰੀਬਾਂ ਨੂੰ ਕਣਕ ਅਤੇ ਮੈਂ ਦਾਲਾਂ ਦਊਂਗਾ, ਤਾਂ ਵਿਰੋਧੀ ਧਿਰ ਇਹ ਕਹਿੰਦੀ ਸੀ ਕਿੱਥੋਂ ਦੇ ਦਊਗਾ। ਖੁਦ ਅਸੀਂ ਅਕਾਲੀ ਦਲ ਦੇ ਵਰਕਰ ਹੋਣ ਕਰਕੇ ਜਦੋਂ ਕਿਲੀ ਰੈਲੀ ਹੋਈ ਸੀ, ਅਸੀਂ ਵੀ ਪਿੰਡ 'ਚ ਅਸੀਂ ਕਹਿੰਦੇ ਯਾਰ ਐਡੀ ਵੱਡੀ ਗੱਲ ਕਹਿਤੀ ਕਿੱਥੋਂ, ਪਰ ਉਹਨਾਂ ਨੇ ਕਰਕੇ ਦਿਖਾਈ। ਜਿੰਨੀਆਂ ਵੀ ਸਕੀਮਾਂ ਚੱਲਦੀਆਂ, ਚਾਹੇ ਬੁਢਾਪਾ ਪੈਨਸ਼ਨ ਲਾ ਲਓ, ਅਪੰਗ ਵਿਅਕਤੀਆਂ ਲਈ ਪੈਨਸ਼ਨ ਲਾ ਲਓ, ਆਟਾ ਦਾਲ ਸਕੀਮ ਲਾ ਲਓ, ਗਰੀਬ ਬੱਚਿਆਂ ਨੂੰ ਸਾਈਕਲ ਲਾ ਲਓ, ਗਰੀਬ ਬੱਚਿਆਂ ਨੂੰ ਜੋ ਮਿਲਦਾ ਹੁੰਦਾ ਵਜ਼ੀਫਾ ਉਹ ਲਾ ਲਓ, ਗਰੀਬ ਬੱਚਿਆਂ ਦੀ ਪਲੱਸ 2 ਤੱਕ ਪੜ੍ਹਾਈ ਫ੍ਰੀ ਲਾ ਲਓ, ਤੁਸੀਂ ਉਹ ਦੂਜਾ ਲਾ ਲਓ, ਆਪਣੇ ਆਟਾ ਦਾਲ ਸਕੀਮ ਲਾ ਲਓ, ਸਾਰੀਆਂ ਸਕੀਮਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸ਼੍ਰੋਮਣੀ ਅਕਾਲੀ ਦਲ ਦੀਆਂ ਲਿਆਂਦੀਆਂ ਹੋਈਆਂ। ਇੱਕ ਇਹ ਗੱਲ ਇੰਡੀਆ 'ਚ ਪਹਿਲੀ ਸਟੇਟ ਪੰਜਾਬ ਸੀ ਜਿੱਥੇ ਇਹ ਸਕੀਮਾਂ ਚੱਲਦੀਆਂ ਸੀ। ਦੂਜਿਆਂ ਨੇ ਨਕਲ ਮਾਰੀ, ਦੂਜਿਆਂ ਨੇ ਵੀ ਚਲਾਈਆਂ, ਪਰ ਜਿਹੜੀ ਹੁਣ ਤੁਸੀਂ ਦੋ ਵਾਰੀ ਸਰਕਾਰਾਂ ਲੰਘੀਆਂ, ਨਵੀਂ ਸਕੀਮ ਤਾਂ ਕੋਈ ਕੀ ਲਿਆਉਣੀ ਆ, ਇਹ ਸਕੀਮਾਂ ਵੀ ਬੰਦ ਕਰਤੀਆਂ। ਅੱਜ ਗਰੀਬ ਲੋਕ, ਅਸੀਂ ਪਿੰਡਾਂ 'ਚ ਜਦੋਂ ਜਾਂਦੇ ਹਾਂ, ਲੋਕ ਤਰਸ ਆਉਂਦਾ ਸਾਨੂੰ, ਸਾਡੇ ਪਿੰਡ ਦੇ ਲੋਕਾਂ 'ਤੇ ਵੀ ਤਰਸ ਆਉਂਦਾ ਸਾਨੂੰ, ਲੋਕ ਤਰਾਹੀ ਤਰਾਹੀ ਕਰਦੇ ਆ।
ਕਣਕ ਆ ਨਹੀਂ ਰਹੀ, ਛੋਲੇ ਤਾਂ ਜਮਾਂ ਹੀ ਬੰਦ ਕਰਤੇ। ਸ਼ਗਨ ਸਕੀਮ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਕਿਹਾ ਸੀ ਮੈਂ 51,000 ਕਰ ਦੂੰ, ਉਹਨੇ ਕਰ ਦੇਣੀ ਸੀਗੀ। 51,000 ਨਾਲ ਗਰੀਬ ਦਾ ਅੱਧਾ ਵਿਆਹ ਹੋ ਜਾਂਦਾ, ਬਹੁਤ ਵੱਡਾ ਧੱਕਾ ਲੱਗ ਜਾਂਦਾ। ਫੇਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਕਿਹਾ ਸੀ ਮੈਂ ਬਿਜਲੀ ਸਰਪਲਸ ਕਰ ਦੂੰ, ਸਰਪਲਸ ਕੀਤੀ। ਇਸ ਵਾਰ ਐਲਾਨ ਕੀਤਾ ਸੀ ਮੈਂ ਬਿਜਲੀ 24 ਘੰਟੇ ਕਰ ਦੂੰ, ਉਹਨੇ ਕਰ ਦੇਣੀ ਸੀ। ਪਰ ਸਾਡੀ ਮਾੜੀ ਕਿਸਮਤ, ਅਸੀਂ ਮਾੜੀ ਸਰਕਾਰ ਚੁਣ ਬੈਠੇ। ਕਿਸੇ ਵੀ ਪਿੰਡ 'ਚ, ਇਕੱਲੇ ਸਾਡੇ ਪਿੰਡ 'ਚ ਨਹੀਂ, ਕਿਸੇ ਵੀ ਪਿੰਡ 'ਚ ਤੁਸੀਂ ਪੱਤਰਕਾਰ ਆ, ਤੁਹਾਡੀ ਡਿਊਟੀ, ਤੁਸੀਂ ਜਾਂਦੇ ਆ, ਤੁਸੀਂ ਜਾ ਕੇ ਦੇਖ ਲਓ, ਕਿਤੇ ਟਿੱਕ ਨਹੀਂ ਲੱਗੀ, ਇੱਕ ਇੱਟ ਨਹੀਂ ਲਾਈ ਗਈ ਹਜੇ ਤੱਕ। ਸੋ ਸਾਨੂੰ ਆਸ ਆ ਕਿ 2027 'ਚ ਬਹੁਤ ਵੱਡੀ ਲੀਡ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਊਗੀ, ਦੁਬਾਰਾ ਫੇਰ ਪੰਜਾਬ 'ਚ ਚੰਗੇ ਦਿਨ ਆਉਣਗੇ ਤੇ ਗਰੀਬਾਂ ਨੂੰ ਸਾਰੀਆਂ ਸਕੀਮਾਂ ਦਿੱਤੀਆਂ ਜਾਣਗੀਆਂ ਤੇ ਨਾਲ ਹੋ ਸਕਦਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸਾਹਿਬ ਨਵੀਆਂ ਸਕੀਮਾਂ ਵੀ ਚਲਾਉਣ।
ਹਾਂਜੀ ਸਰਪੰਚ ਸਾਹਿਬ, ਜਿਵੇਂ ਤੁਸੀਂ ਹੁਣ ਪਿੰਡਾਂ ਦੇ ਵਿੱਚ ਜਾ ਰਹੇ ਹੋ ਤੇ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਸੰਬੰਧ ਦੇ ਵਿੱਚ ਆਪਣੇ ਹਲਕੇ ਦੇ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਹਲਕੇ ਦੇ ਵੋਟਰਾਂ ਨੂੰ ਇਹੀ ਅਪੀਲ ਕਰਨੀ ਚਾਹੁੰਦਾ ਆਪ ਜੀ ਦੇ ਮਾਧਿਅਮ ਰਾਹੀਂ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਆਪਾਂ ਹੱਥ ਮਜ਼ਬੂਤ ਕਰੀਏ, ਤਾਂ ਕਿ ਆਉਣ ਵਾਲੀ 2027 'ਚ ਜਿਹੜੀ ਸਰਕਾਰ ਆ ਉਹਦਾ ਆਪਾਂ ਹੁਣੇ ਮੁੱਢ ਬੰਨ੍ਹ ਸਕੀਏ। ਕਿਉਂਕਿ ਜਦੋਂ ਸਰਕਾਰ ਆ ਨਾ, ਹੁਣ ਸਰਕਾਰ ਆ, 1.5 ਸਾਲ ਸਰਕਾਰ ਦਾ ਰਹਿੰਦਾ ਵਾ, ਮੈਨੂੰ ਇਹ ਲੱਗਦਾ ਵੀ ਸਰਕਾਰ ਤੋਂ ਲੋਕ ਥੋੜ੍ਹਾ ਜਿਹਾ ਦਬਾਅ ਮੰਨਦੇ ਹੀ ਹੁੰਦੇ ਆ, ਪਰ ਸਾਇਲੈਂਟ ਵੋਟ ਐਤਕੀ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਪੈਣੀ ਹੈ, ਇਹ ਪੱਕੀ ਗਰੰਟੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਸਾਡੇ ਉਮੀਦਵਾਰ ਜਿੰਨੇ ਮੇਰੇ ਸਰਕਲ 'ਚ ਆ, ਬੀਬੀ ਕਮਲਜੀਤ ਕੌਰ ਆ, ਬਾਈ ਜਸਕਾ ਹੈਗਾ ਵਾ ਸਿਕੰਦਰ ਸਿੰਘ, ਤੇ ਸਾਡੇ ਪਿੰਡੋਂ ਮੁੰਡਾ ਬਲਾਕ ਸੰਮਤੀ ਤੋਂ ਖੜ੍ਹਾ ਵਾ ਗੁਰਜੀਤ ਸਿੰਘ, ਤੇ ਜ਼ਿਲ੍ਹਾ ਪ੍ਰੀਸ਼ਦ ਦਾ ਅਮਨਦੀਪ ਸਿੰਘ ਸਵੱਦੀ, ਇਹ ਸਾਰੇ ਬਹੁਤ ਵੱਡੀ ਲੀਡ ਨਾਲ ਜਿੱਤਣਗੇ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਬਾਈ ਸਾਰੇ ਆਪਾਂ ਹਿੰਮਤ ਮਾਰੀਏ ਤੇ ਆਉਣ ਵਾਲੀ 2027 ਦੀ ਜਿਹੜੀ ਸਰਕਾਰ ਆ ਉਹਦਾ ਮੁੱਢ ਬੰਨ੍ਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਬਹੁਤ ਬਹੁਤ ਮਿਹਰਬਾਨੀ। ਇਹ ਸਨ ਸਰਪੰਚ ਸਤਵੰਤ ਸਿੰਘ ਜੀ ਮਲਸੀਹਾਂ ਭਾਈ ਕੇ, ਜਿਹੜੇ ਕਿ ਸਰਕਲ ਸਿੱਧਵਾਂ ਬੇਟ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸਰਕਲ ਦੇ ਜਥੇਦਾਰ ਨੇ। ਇਹਨਾਂ ਨੇ ਸਾਰੀ ਆਪਣੇ ਨਾਲ ਗੱਲਬਾਤ ਕੀਤੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਗੱਲਬਾਤ ਪਸੰਦ ਆਵੇਗੀ। ਜੇ ਗੱਲਬਾਤ ਪਸੰਦ ਆਈ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ।